ਦੀ ਪੁਰਾਣੀ ਕੁੱਤ ਕੇ ਉਹ ਹੈਗੇ ਬੀਤ ਕਾਲ ਤੋਂ ਇਹ ਅਸੀਂ ਅਜੋ 14 ਤਰੀਕ ਨੂੰ ਮਾਝੇ ਨੂੰ ਫਿਰਨੇ ਲੇਤੇ ਜਦੋਂ ਭਗਤ ਸਾਹਿਬ ਨੇ ਛਾੜੀ ਮੁਕਤੀ ਦਿੱਤੀ ਗੰਦੀ ਆ ਉਹ ਸਿਰਸ ਨੂੰ ਮੁੱਖ ਰੱਖਦੇ ਆ ਕਿ ਇਥੇ ਤੋਂ ਭਾਈ ਅਮਰਪਾਲ ਸਿੰਘ ਵੱਲੋਂ ਔਰ ਸਰਦੂ ਸਿੰਘ ਵੱਲੋਂ ਤੇ ਬਾਕੀ ਹੋਰ ਪੰਜਾਬ ਵਾਸੀਆਂ ਵੱਲੋਂ ਇਸ ਸੰਜੇ ਉੱਤੇ ਅੰਸ਼ਕ ਤੱਕ ਦਾ ਕਰ ਰਹੇ ਇਹਦੇ ਵਿੱਚ ਅਸੀਂ ਇੱਕ ਰਾਸਤੀ ਪਾਰਟੀ ਜਿਹੜੀ ਆ ਪੰਥਕ ਤੌਰ ਤੇ ਜਿਹੜੇ ਪੰਥਕ ਤੌਰ ਤੇ ਵਿਚਰੂਗੀ ਉਹ ਉਹਦਾ ਵੀ ਆਗਾਜ਼ ਕਰਨ ਜਾ ਰਹੇ ਆ ਇਸ ਸਰਕੇ ਉਸ ਨੇ ਇਹ ਬਹੁਤ ਬੜੀ ਸਖ਼ਤਤਾ ਕਰਕੇ ਸਮੂਹ ਨੂੰ ਉਹਦੀ ਪ੍ਰਵਾਨਗੀ ਵੀ ਲਵਾਗੇ ਤੇ ਸੰਗਤ ਨੂੰ ਸਾਡੀ ਪੰਜਾਬ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ 14 ਮਹੀਨੇ ਦੀ ਬਸਤ ਤੋਂ ਬਾਅਦ ਪਹੁੰਚੇ ਸਹਿਯੋਗ ਕਰੋ ਕਿ ਸਾਨੂੰ ਕੁਝ ਇਹੋ ਜਿਹੀ ਸਹੂਲਤਾਂ ਵੀ ਨਹੀਂ ਮਿਲ ਰਹੀਆਂ ਕਿ ਪ੍ਰਸ਼ਾਸਨ ਕਾਫੀ ਲੋਕਾਂ ਨੂੰ ਡਰਾਤ ਮੁਕਾਬਿਰੇ ਆ ਕਿ ਤੁਸੀਂ ਉਥੇ ਪਹੁੰਚੋ ਨਾ ਜਾਓ ਉਹਨਾਂ ਦੀ ਮੀਟਿੰਗਾਂ 'ਚ ਨਾ ਜਾਓ ਇਹੋ ਜਿਹੇ ਹਾਲਾਤ ਨੇ

ਇਹ ਅਮਰ ਪਾਰਟੀ ਨੇ ਸਰਵਿਸ ਦੇਗੇ ਤੇ ਬਾਕੀ ਹੋਰ ਕੰਮ ਸਾਰੀਆਂ ਬਹੁਤ ਵਧੀਆ ਬੰਦੀਆਂ ਨੇ ਸੋਚੇ ਕਿਉਂਕਿ ਇਸ ਪ੍ਰਸਤੂਪਾਲ ਤੇ ਕੱਟਨੀ ਕਮੇਟੀ ਚੱਲ ਰਹੀ ਹੈ ਉਹ ਗੱਟ ਤੋਂ ਹੋਏਗੀ ਉਹਦੀ ਕਮੇਟੀ ਬਣ ਗਈ ਜਾਂ ਉਹਦਾ ਪ੍ਰੋਸੈਸ ਹੈ ਜੋ ਕਿ ਉਹਦਾ ਪ੍ਰੋਸੈਸ ਹੈ ਜੋ ਸ਼ੁਰੂ ਹੀ ਹੋਣਾ ਇਹ ਵੈਸੇ ਤੁਹਾਨੂੰ ਸਿਖਾਉਣਾ ਹੈ ਰਾਜ ਕਰ ਦਾਂਗੇ ਕਮੇਟੀ ਬਣਾ ਕੇ ਉਹ ਜੋ ਵੀ ਪਰਮਿਟੀਆਂ ਪਾਰਟੀ ਉਹਨਾਂ ਵਕਵਾਤ ਨੇ ਜਿਹੜਾ ਬੋਲਿਆ ਉਹ ਮੈਂ ਇਸੀ ਦਾ ਬੱਤੀ ਕਰ ਰਿਹਾ ਹਾਂ ਕਿ ਕਿਹੜੀ ਜਿਹਾ ਪਾਲਸੀ ਵੀ ਉਪਲਬਧ ਕਰ ਰਹੀ ਹੈ ਕਿ ਕਮੇਟੀ ਤੋਂ ਬਾਅਦ ਪਾਲਸੀ ਬਣੇਗੀ ਉਸਨੇ ਆਪਣਾ ਇਹ ਪਾਰਟੀ ਦੇ ਅਸਲ ਪਾਰਟੀ ਦਾ ਹੀ ਹੈ ਪਾਰਟੀ ਨੂੰ ਅਜੇ ਪੂਰੀ ਰੂਪਰੇਖਾ ਦੇਣ ਵਾਸਤੇ ਅਸੀਂ ਉਹ ਕਮੇਟੀ ਕਰਨਗੇ ਅਗਾਂਹ ਕਮੇਟੀ ਅੱਗੇ ਸਾਰੀ ਉਹ ਪਾਰਟੀ ਦੀ ਜੋ ਗਤੀਵਿਧੀਆਂ ਜੋ ਪਰਮਿਲਟੀਆਂ ਜੋ ਵੀ ਹੈ ਉਹਨੂੰ ਸਾਰ ਨੂੰ ਪੂਰੀ ਤਰ੍ਹਾਂ ਤੋਂ ਮੁੱਖ ਬਲਾਰੇ ਤੋਂ ਹੌਲ ਹੋਵੇਗਾ ਮੁੱਖ ਬਲਾਰੇ ਵੀ ਅਜੇ ਅਸੀਂ ਇੱਕ ਦੋ ਦਿਨ ਚ ਡਿਸਾਈਡ ਕਰਦੇ ਹਾਂ ਵੀ ਸਾਰੇ ਵੀ ਚੀਜ਼ਾਂ ਜੋ ਅਸੀਂ ਅੱਜ ਗੱਲ ਜਿਹੜਾ ਇਹ ਸੰਗਤ ਪਰੇਸ਼ ਲੋਕਾਂ ਨੇ ਪੀਲ ਕਰਨੇ ਆਸਤੇ ਹੈ ਕਿ ਕਿਸੇ ਵੱਟ ਤੋਂ ਵੱਧ ਲੇਖਨ ਦਾ ਪਤਾ ਲੱਗ ਜਾਵੇ ਕਿ ਕੀ ਕਰਨ ਜਾ ਰਹੇ ਹੈ ਇਹ ਇਹ ਹੀ ਸਦਸੀਆਂ ਦੇ ਵਾਸਤੇ ਉਹਦੇ ਘਰ ਹੋਣਗੇ ਪਾਜੀ ਜੀ ਮੇਨ ਉਦੇਦਾਰ ਤੋਂ ਮੇਨ ਉਹਦੇਦਾਰ ਜੇ ਫਿਲਹਾਲ ਤੋਂ ਪਏ ਸੀ ਪਾਣੀ ਮੰਦਰੀ ਕਮੇਟੀ ਕਰ ਰਹੀ ਹੋਦੀ ਦੇਖ ਰਿਤੀ ਅੱਗੇ ਸਾੜੇ ਜਿਹੜੇ ਉਹਦੇ ਵਾਰੀਆਂ ਸਾੜੀਆਂ ਜੋ ਚੱਲਿਆ ਰਿਹਾ ਪੰਜਾਬ ਲੈਵਲ ਦੇ ਜੋ ਵੀ ਹੈ ਸਰ ਜਿਹੜੇ ਉਹ ਚੌਵੀ ਅਕਾਲੀ ਦੇ ਨਾਲ ਲਗਾਤਾਰ ਚਾਰ ਸੱਤਰ ਤਹਰ ਵਾਲੀ ਮੱਤੂ ਮਨਦੀ ਸਖੀਰ ਬਾਦਲ ਨੇ ਸਪੱਸ਼ਟ ਇਹ ਕਹਿੰਦੇ ਕਿ 1 ਸਾਲ ਦੀ ਸਿੱਖਿਆ ਪੜ੍ਹ ਰਿਹਾ ਹੈ ਕੈਪੀਟਲਟੀ ਬਣਾਉਣ ਚੱਲੇ ਰਹੇ ਹਨ ਬਹੁਤ ਹੀ ਬਾਲੋਤਾ ਹੁੰਦੇ ਨੇ 14 ਸਾਲ ਦੀ ਇਹ ਕੱਪੀ ਇਹ ਜੀ ਨਿਦਿਸ਼ਾਲਾ ਕੇ ਜੋ 14 ਸਾਲ ਵੀ ਉਹ ਵੀ ਛੁੱਟ ਹੋ ਗਏ ਬਾਦਲ ਸਾਹਿਬ ਨੇ 9 ਸਾਲ ਨਹੀਂ ਕੀਤੀ ਤੇ ਸੁਖਵੀਰ ਬਾਦਲ ਨੇ ਕਿੰਨੇ ਸਾਲ ਕੀਤੀ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ ਹੈ ਇਹ ਜੀ ਕੋ ਜੇਲ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਇਸ ਤੋਂ ਆਪਣੇ ਕੌਮ ਦੇ ਬੰਦੇ ਨੂੰ ਜੇਲੋਂ ਛੁਟੇ ਇਹਨਾਂ ਦੀ ਇਹੋ ਮੰਤ ਹੈ ਕਿ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਂਤ ਲੀਗ ਉਹ ਜਿਨਾਂ ਗਹਿਣ ਤੇ ਇਹ ਉਹਨਾਂ ਦੇ ਮਗਨੋ ਰਾਜ ਕਰਦੇ ਰਹਿ ਇਹ ਇਹ ਇਹਨਾਂ ਦੀ ਉਹ ਮਨਸ਼ਾ ਹੈ ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਦੇ ਕੋਈ ਨਹੀਂ ਉਹਨਾਂ ਨੂੰ ਕਿ ਹੁਣ ਕਾਹਦੇ ਨਿਕਾਲ ਦਿੱਤਾ ਉਹ ਆਖ ਪੈਰ ਮਾਰ ਰਹੇ ਆ ਪਰ ਕੌਮ ਉਹਨਾਂ ਨੂੰ ਪਰਵਾਹ ਨਹੀਂ ਕਰੇਗੀ ਉਹ ਤੇ ਅਕਾਲ ਤਖਤ ਤੋਂ ਵੀ ਧੋੜੇ ਹੋ ਗਏ ਉਹ ਜੋ ਉਹਨਾਂ ਨੂੰ ਜੋ ਉਹਨਾਂ ਨੇ ਆਪਣੇ ਸਾਰੇ ਗ੍ਰਾਮ ਹੀ ਮੰਨ ਲਏ ਕਿ ਜੋ ਅਸੀਂ ਗ੍ਰਾਮ ਨਾਲ ਇੱਧੇ ਇੱਧੇ ਲੋਕ ਮਾਏ ਆ ਤੇ ਉਦੋਂ ਬਾਅਦ ਵੀ ਉਹਨਾਂ ਦੀ ਕੋਈ ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ ਤੇ ਫਿਰ ਵੀ ਉਹ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ ਜਸੇਦਾਰਾਂ ਦੇ ਉੱਪਰ ਹੀ ਉਹਨਾਂ ਨੂੰ ਕਲੇਮ ਕਰ ਰਹੇ ਆ ਕਿ ਉਹ ਉਹਨਾਂ ਨੂੰ ਕਿਸ ਤਰੀਕੇ ਨਾਲ ਗੋਸ਼ਟੀ ਕਰਾਇਆ ਜਾਵੇ ਅਸੀਂ ਪਾਲਟਾ ਹੋ ਗਏ ਜੇ ਫੇਰ ਸੰਗਰੋਧਾਂ ਪਾਰਟੀ ਨਾਲ ਜਿਹੜੀ ਕੰਮ ਨਹੀਂ ਕਾਦੀ ਹਰਜੀਤ ਜੀ ਨੇ ਬੜੀ ਦਿੱਤੀ ਆ ਤੇ ਪਾਰਟੀ ਗਰਾਊਂਡ ਤੋਂ ਪਹਿਲਾਂ ਸਾਨੂੰ ਸਿੱਖੋ ਜੀ ਇਹ ਜੀ ਹੁਣ ਦੇਖੋ ਇੱਕ ਪਾਕਿਸਤਾਨੀ ਸਿਆਸੀ ਪਾਰਟੀ ਉਹਨਾਂ ਦੀ ਵੀ ਆ ਗਈ 500 ਇੰਟਰਨੈਸ਼ਨਲ ਕੰਪਨੀ ਤੇ ਇਹ ਹੋਰ ਵੀ ਤਰ੍ਹਾਂ ਦੀ ਹੈ ਸਾਰੇ ਸਾਰੇ ਆਪੋ ਆਪਣੀ ਜਗ੍ਹਾ ਤੇ ਆ ਗਏ ਤੋ ਉਹਦੀ ਉਹਦੇ ਇੱਕ ਅਸੀਂ ਵੀ ਇਹ ਚੀਜ਼ ਆਪਣੇ ਤੌਰ ਤੇ ਇੱਕ ਖੇੜੀ ਕਰ ਰਹੇ ਆਂ ਤੇ ਸਾਰੇ ਬਾਕੀ ਅਸੀਂ ਉਹਦੇ ਆਸ਼ੀਰਵਾਦ ਚਾਹੁੰਦੇ ਆਂ ਸਾਰੇ ਉਹਦਾ ਸਹਿਯੋਗ ਚਾਹੁੰਦੇ ਆਂ ਅਸੀਂ ਕੋਈ ਇਹੋ ਜੀ ਕੋਈ ਗੱਲ ਨਹੀਂ ਕੀਤੀ ਹਾਂ ਕਿ ਕੋਈ ਸੈਕ ਪੰਟੀ ਕਾਰਡੀਕ ਅਜਿਹਾ ਕਿ ਜਿਵੇਂ ਦਸਤਾਰਨ ਸਿੰਘ ਉਹਦੇ ਨਾਲ ਬੈਠੇ ਨਕਾਂਸ ਵਾਲਾ ਉਹਨਾਂ ਦਾ ਵੀ ਸਾਥ ਦੇ ਸਕੋ ਕੋਸ਼ਿਸ਼ ਕਰਾਂਗੇ ਸਾਰੇ ਕਾਲੀ ਗੱਲ ਇਕੱਠੇ ਹੋ ਜਾਣ ਕਿਵੇਂ ਉਹ ਨਹੀਂ ਵੀ ਅਸੀਂ ਸਾਰਿਆਂ ਨੂੰ ਇਹ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਹੜੀ ਸਮੱਸਿਆ ਜੋ ਵੀ ਅੱਜ ਹੋ ਰਿਹਾ ਪੰਜਾਬ ਦੇ ਹਾਲਾਤ ਬਣੇ ਪਏ ਆ ਇਹ ਤੋਂ ਮੇਰਾ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਂਗੇ ਕਿ ਫੇਰ ਹੀ ਸਾਡਾ ਕੋਈ ਕੋਈ ਜਗ੍ਹਾ ਹੋਵੇਗਾ ਇਹ ਰਸੋਆ ਤਾਂ ਪਾਂਡੇ ਫਨੀਟ ਦੇ ਕਿੱਥੇ ਕਿੱਥੇ ਬੋਲਦਾ ਹੈ ਤਾਂ ਤਾਂ ਚੰਦੇ ਹੋਵੇ ਨਹੀਂ ਉਹ ਦੂਜੇ ਤੋਂ ਮਨੋ ਉਦਿਸ਼ਣ ਕੰਮ ਕਰਦੇ ਕਰਦੇ ਹੋਰ ਵੀ ਇਸ ਤੋਂ ਡਿੱਗਦਾ ਨਹੀਂ ਇਹ ਦੇਖੋ ਜੀ ਜਥੇਦਾਰ ਸਾਹਿਬ ਨੇ ਜਦੋਂ ਉਹ ਦੋ ਧਿਰਾਂ ਨੂੰ ਜਿਹੜੀਆਂ ਬਾਗੀ ਤੇ ਦਾਗੀ ਸੀ ਉਹ ਉਹਨਾਂ ਨੂੰ ਇਹਨਾਂ ਨੇ ਹੁਕਮ ਦਿੱਤਾ ਉਹ ਉਹਨਾਂ ਵਾਸਤੇ ਹੀ ਉਹ ਹੁਕਮਨਾਮਾ ਉਹਨਾਂ ਨਾਲ ਸਾਰੇ ਪੰਥ ਦੇ ਬਾਕੀ ਜੱਥੇਬੰਦੀਆਂ ਨੂੰ ਕਿਸੇ ਨੂੰ ਉਹਨਾਂ ਨੇ ਨਾਲ ਲਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਜਿਹੜਾ ਅਕਾਲ ਤਖਤ ਦਾ ਹੁਕਮ ਹੈ ਉਹ ਉਹਨਾਂ ਤੇ ਹੀ ਆ ਉਹਨਾਂ ਦੋ ਧਿਰਾਂ ਨੂੰ ਮੰਨਿਆ ਨਹੀਂ ਇਸ ਕਰਕੇ ਵੀ ਇਹ ਹੋਰ ਵੀ ਵਾਅਦਾ ਕਰ ਰਿਹਾ ਹੈ ਤੇ ਇਹ ਇਹ ਮਸਲਾ ਬਹੁਤ ਸਾਰਾ ਹੋਰ ਦਾਵਾ ਵੀ ਚੱਲ ਰਿਹਾ ਹੈ ਉਹਨਾਂ ਦਾ ਗਰੁੱਪ ਹੋਰ ਬਾਰੇ ਕੋਈ ਕੀ ਚਾਰੋਂ ਕੋਲ ਦੀ ਨਾਲ ਆਉਣਾ ਚਾਹੁੰਦੇ ਨਹੀਂ ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਸਾਰੇ ਆਪਾਂ ਰਾਜ ਮੇਲ ਕੇ ਚੱਲੀਏ ਪਰ ਫਿਰ ਵੀ ਅਸੀਂ ਕੋਸ਼ਿਸ਼ ਇਹੋ ਜਿਹੀ ਸਖਤਾਂ ਸਾਡੀਆਂ ਹੋਣਗੀਆਂ ਕਿ ਆਪਾਂ ਚਾਹੇ ਕਰਾਂਗੇ ਕਿ ਜਿਹੜੇ ਜਿਹੜੇ ਬੰਦਿਆਂ ਨੇ ਕਾਮ ਨਹੀਂ ਆਉਗਾ ਉਸ ਟਾਈਮ ਤੇ ਕੋਈ ਨੁਕਸਾਨ ਕੀਤਾ ਜਾਂ ਉਹ ਇਹਨਾਂ ਦੇ ਨਾਲ ਵਿਸ਼ਰ ਦੇ ਰਹੇ ਆ ਜਿੰਨੇ ਦੇ ਦੋਸ਼ੀ ਹੈ ਉਹ ਕੋਈ ਸਹੀ ਉਹਨਾਂ ਦੀ ਇਹਨੂੰ ਵੱਧ ਵੀ ਦੋਸ਼ੀ ਹੈਗੇ ਇਸ ਕਰਕੇ ਆਪਾਂ ਸਾਰੇ ਜਾਣੇ ਇਹ ਤਾਂ ਬਾਅਦ ਚ ਫੈਸਲਾ ਕਰਾਂਗੇ ਕਿ ਕਿਹੜਾ ਜਿਹੜਾ ਬੰਦਾ ਸਹੀ ਪੰਥ ਨਾਲ ਖੜਾ ਰਿਹਾ ਪੰਥ ਦੇ ਹੱਥ ਤੇ ਉਹ ਆਪਣੀ ਖਰਾਸਤੀ ਧਰਗਤ ਵਾਸਤੇ ਨਹੀਂ ਪੰਥ ਵਾਸਤੇ ਲੜ ਰਿਹਾ ਉਹਦੇ ਮੰਨਿਆ ਨਾਲ ਵਿਚਾਰਦਾ ਹੋਣਾ ਹੈ ਅਮਰਤਪਾਲ ਸਿੰਘ ਨੇ ਹਾਲੇ ਤੱਕ ਪੀਸੀ ਇਲੈਕਟ ਕਰਾਤੀ ਤੇ ਤੁਹਾਡਾ ਕੀ ਕਦਮ ਹੋਵੇਗਾ ਜਦੋਂ ਨਵਾਂ ਕੰਗਲ ਬਣ ਜੇਗਾ ਇਤਜਾਰ ਚ ਲਿਖ ਜਾਓ ਇਸ ਮਹੀਨੇ ਵੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਸਾਡੀ ਨੌਜਵਾਨੀ ਦੀ ਹੈ ਨਸ਼ਿਆਂ ਦੀ ਪੰਜਾਬ ਨਸ਼ਿਆਂ ਤੋਂ ਇੰਦਾ ਪੀੜਤ ਹੋਇਆ ਕਿ ਜੀਵਨ ਵਿੱਚ ਅਸੀਂ ਕੋਈ ਸਾਨੂੰ ਹੁਣ ਪਤਾ ਲੱਗਦਾ ਕਿ ਲੋਕ ਕਿੰਨੇ ਪਰੇਸ਼ਾਨ ਨੇ ਕਿ ਜੋ ਅਮਰਪਾਲ ਨੇ ਜਿਹਾਇਆ ਉਹ ਵੀ ਇੱਥੇ ਵਿਸ਼ੇ ਤੇ ਲੋਕਾਂ ਨੇ ਬਹੁਤ ਉਹ ਲੋਕਾਂ ਨੂੰ ਉਮੀਦ ਆ ਕਿ ਜੇ ਅਮਰਪਾਲ ਬਾਦਰਾਜ ਆਉਗਾ ਤੇ ਸ਼ਾਇਦ ਸਾਡੇ ਬੱਚੇ ਵੱਧਕਦੇ ਆ ਸਾਡੀ ਜਿਹੜੀ ਨੌਜਵਾਨੀ ਸਾਡੀ ਪੰਜਾਬ ਦੀ ਜਿਹੜਾ ਜਿਹੜਾ ਸਾਡਾ ਸਿਆਵਾ ਵਗ ਰਿਹਾ ਉਹ ਖਤਮ ਹੋ ਜਾਏਗਾ ਇਸ ਤਰ੍ਹਾਂ ਕੇ ਲੋਕਾਂ ਨੇ ਉਹ ਬਹੁਤ ਵੱਡਾ ਸੁਖ ਦੇਖਦਾ ਅਸੀਂ ਇਹ ਆਪਣੇ ਜਿੱਥੇ ਗੰਦੀ ਨੂੰ ਆਪਣੀ ਪਾਰਟੀ ਇੱਥੇ ਵਾਸਤੇ ਜਿਆਦਾ ਇਹ ਜੋ ਉਹਦੀ એનર્ਜੀ ਜਿਹੜੀ ਇੱਥੇ ਲਾਵਾਂਗੇ ਕਿ ਪੰਜਾਬ ਦੀ ਨੌਜਵਾਨੀ ਬਚਾਈਏ ਭਾਈ ਅਮਰਪਾਲ ਵੀ ਖਾਲਿਸਤਾਨ ਦੀ ਮੰਗ ਕਰਦੇ ਨੇ ਜੇ ਪਾਰਟੀ ਸੱਚਾ ਜਾਂਦੀ ਹੈ ਫਿਰ ਵੀ ਖਾਲਿਸਤਾਨ ਦੀ ਗੱਲ ਵੀ ਇਹ ਜੀ ਤੇ ਹਰੇਕ ਸਿੱਖ ਜਿਹੜੀ ਆ ਇਹ ਦੋਵੇਂ ਮਿਲਿਆ ਦਾਸ ਕਰਦਾ ਹੈ ਕਿ ਰਾਜ ਕਰੇਗਾ ਖਾਲਸਾ ਇਹ ਖਾਲਸਾ ਰਾਜ ਜਿਹੜਾ ਵਾ ਉਹ ਸਾਰਿਆਂ ਦੇ ਭਲੇ ਲਈ ਜੋ ਪਹਿਲਾਂ ਵੀ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਰਿਆਂ ਨੂੰ ਉਸੇ ਕੇਸੇ ਧਰਮ ਜਾਤ ਪਾਤ ਦੇ ਆਧਾਰ ਤੇ ਕੋਈ ਵਿਤਰਾ ਨਹੀਂ ਹੋਇਆ ਤੇ ਅਸੀਂ ਕਹੋਨੇ ਕਿ ਇਹੋ ਜਿਹਾ ਰਾਜ ਪੂਰੀ ਦੁਨੀਆ ਤੇ ਹੋਣਾ ਚਾਹੀਦਾ ਇਸ ਕਰਕੇ ਅਸੀਂ ਵੀ ਜੋ ਇਹ ਵੀ ਇੱਕ ਉਸ ਰਾਜ ਦਾ ਇੱਕ ਸਟੇਪੀ ਆ ਇਹ ਜੋ ਅਸੀਂ ਕੋਈ ਚੰਗਾ ਪ੍ਰਸ਼ਾਸਨ ਦੇ ਸਕੀਏ ਲੋਕਾਂ ਨੂੰ ਦੁੱਖ ਤਕਲੀਫਾਂ ਜਿੰਨੀਆਂ ਦੇ ਸੀ ਘਟਾ ਸਕੀਏ ਲੇਕਿਨ ਅਲਟੀਮੇਟਲੀ ਨਿਸ਼ਾਨਾ ਤਾਂ ਅਸੀਂ ਸਾਰੇ ਸਾਰੇ ਖਾਲਸਾ ਰਾਜ ਵਾਸਤੇ ਹੀ ਲੜ ਰਹੇ ਹਾਂ 2 ਤਰੀਕ ਨੂੰ ਕਾਲਪਤਿਕ ਤੋਂ ਜੋ ਹੁਕਮ ਹੋਏ ਵਰਤੀ ਕਮੇਟੀ ਦੇ ਤੀਸਰੇ ਮਨਜ਼ੂਰ ਕਰਨ ਦਾ ਖੱਤ ਮੰਤਰੀ ਕਮੇਟੀ ਬਣਾਉਣ ਦੀ ਕਾਲੀ ਕਾਲੀ ਉਹ ਵੱਡੇ ਤੱਕ ਮੰਨੇ ਲਏ ਕਿਸ ਰੂਪ ਚ ਦੇ ਕਿ ਉਹਨਾਂ ਨੂੰ ਕਾਲਪਤਿਕ ਹੁਕਮਨਾਮਿਆਂ ਨੂੰ ਰੋਕਣਾ ਮੰਨ ਲਿਆ ਇਹ ਤੇ ਇਹ ਵੀ ਸਖ਼ਤ ਪਾਕੀ ਤੇ ਆਮ ਸੰਸਦਾਂ ਦੇ ਬਹੁਤ ਸਾਰੇ ਪਲੇਟੇ ਚੱਲ ਰਹੇ ਨੇ ਇਹ ਪੰਥਕ ਤੇ ਇਹਨਾਂ ਨੇ ਪੰਛ ਨੂੰ ਬਹੁਤ ਵੱਡੀ ਢਾਹ ਲਾਈ ਢਾਹ ਲਾਈ ਆ 2007 ਤੋਂ ਜੋ ਇਹ ਮਾਮਲਾ ਚੱਲ ਰਿਹਾ ਸੀ ਸਰਪੇ ਸਾਹਿਬ ਨੂੰ ਮਾਫੀ ਦੇਣ ਵਾਲਾ ਜਾਂ ਜੋ ਜੋ ਕੱਚਾ ਵਾਪਰਿਆ ਤੇ ਲੋਕ ਤੇ ਉਦੋਂ ਤੋਂ ਰੋਲੀ ਪਾ ਰਹੇ ਸੀ ਲੇਕਿਨ 2015 ਤੋਂ ਬਾਅਦ ਤੇ ਇੱਕਦਮ ਨੰਗਾ ਚਿੱਟਾ ਸਾਫ਼ ਹੋ ਗਿਆ ਕਿ ਇਹ ਜਿਹੜੇ ਇਹ ਪੰਛਕ ਨਹੀਂ ਜੇ ਪੰਛ ਦੇ ਵਿਰੋਧੀ ਆ ਤੇ ਹੁਣ ਜੋ ਇਹਨਾਂ ਨੇ ਪੰਛਕ ਸੰਸਥਾਵਾਂ ਦਾ ਜੋ ਭਾਨ ਕੀਤਾ ਜੋ ਢਾਹ ਲਾਈ ਆ ਕਾਲ ਤੱਕ ਦੀ ਇਡੀ ਵੱਡੀ ਅਹਿਮਸਾਨ ਨੂੰ ਉਹ ਹੁਣ ਦੇਖੋ ਕਿ ਉਥੇ ਬੰਨ ਹੀ ਗਏ ਕਿ ਅਸੀਂ ਸਾਰੇ ਗੁਨਾਹ ਕੀਤੇ ਆ ਤੇ ਫਿਰ ਉਸ ਚੀਜ਼ ਨੂੰ ਫਿਰ ਚੈਲੰਜ ਕਰ ਰਹੇ ਸਿਰਜੋ ਉਥੋਂ ਹੁਕਮ ਹੋਇਆ ਕਿ ਇਹਨੇ ਕਿਹਾ ਅਸੀਂ ਤੇ ਦੂਵਾਂ ਨਹੀਂ ਦਿੱਤੇਗੇ ਇਹ ਅਕਾਲ ਪਛਤ ਨੂੰ ਕੋਈ ਉਹਨਾਂ ਸਮਰਪਤ ਨਹੀਂ ਗਏ ਉਤੋਂ ਭਗੌੜਦੇ ਆ ਇਸ ਕਰਕੇ ਇਹ ਸਾਰੇ ਇਜ਼ਾਮੇਬਾਜ਼ੀਆਂ ਕਿਸੇ ਜਾ ਰਹੀਆਂ ਆਪਣੀ ਕੋਈ ਰਾਸੀ ਜਿਹੜੀ ਲਾਲਸਾ ਪੂਰੀ ਕਰਨ ਵਾਸਤੇ ਫਿਰ ਇਹ ਇਹੋ ਜਿਹੇ ਹੱਥਾਂ ਦੇ ਦੇਤੇ ਆ ਇਹ ਵੀ ਅਜ਼ਾਮ ਲਾਏ ਜਾ ਰਹੇ ਕਹਿੰਦੇ ਕੱਲ੍ਹ ਨੂੰ ਖੰਡੌਣ ਦੀ ਕੋਸ਼ਿਸ਼ ਹੋ ਰਹੀ ਹੈ ਏਜੰਸੀਆਂ ਦੇ ਆਪ ਕਿਹਾ ਕਿ ਉਹ ਜਿਹਾ ਕੌਮੀਆਂ ਆਪ ਦੇ ਬਣਾ ਕੇ ਕਿ ਕਿਸ ਤਰ੍ਹਾਂ ਆਰੇ ਉਹਨਾਂ ਨੂੰ ਬਾਈਸਪਰ ਤੋਂ ਤਾਂ ਮਤਲਬ ਤਕਾਲ ਤੋਂ ਵੀ ਇਹ ਇਹ ਨੂੰ ਤੇ ਇਹ ਚੀਜ਼ਾਂ ਤੇ ਇਹ ਚੀਜ਼ਾਂ ਤੇ ਜਵਾਬ ਇਹ ਹੈ ਕਿ ਅਮਰਪਾਲ ਜਾਂ ਜਿਹੜੀਆਂ ਹੁਣ ਪਾਰਟੀ ਨੂੰ ਕਿਉਂ ਅੱਜ ਉੱਤਰ ਰਹੀਆਂ ਆ ਖਾਲੀ ਗੱਲ ਤੋਂ ਤੁਸੀਂ ਪਹਿਲਾਂ ਹੀ ਆਈ ਤੋਂ ਪੰਜ ਸੱਤ 10 ਸਾਲ ਪਹਿਲਾਂ ਹੀ ਖਤਮ ਕਰ ਦਿੱਤਾ ਇਹ ਕੋਈ ਹਾਲਾਤ ਜਿਹੜੀ ਆ ਕਿ 2022 ਦੀ ਬੇਸੰਸੀਤਾ ਤੁਸੀਂ ਦਿੱਤੇ ਜੋ ਆ ਹੁਣ ਇੱਕ ਲੋਕ ਸਭਾ ਦੀ ਸੀਟ ਬਹੁਤ ੱੱਕੇ ਨਾਲ ਬਹੁਤ ਕੈਸਾ ਪੂਸਾ ਖਰਚ ਕਰਕੇ ਅਠਾਈ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਇਹ ਜਿਹੜੇ ਇੰਤਜ਼ਾਮ ਇਹ ਲੋਕਾਂ ਤੇ ਲਾ ਰਹੇ ਇਹਨਾਂ ਆਪਣੇ ਆਪ ਹੀ ਖੰਡਾਇਆ ਆਪਣੀਆਂ ਨੀਤੀਆਂ ਨਾਲ ਆਪਣੇ ਆਪਣੀ ਲਾਸ ਦੀ ਆਪਣੇ ਪਰਿਵਾਰਵਾਦ ਨੂੰ ਦੀ ਵਜ੍ਹਾ ਨਾਲ ਇਹ ਸਾਰਾ ਕੁਝ ਟੁੱਟੇ। ਪਾਂਡੇ ਨੂੰ ਲੱਗਦਾ ਜਾ ਰਿਹਾ ਹੈ ਉਹ ਇਸੇ ਬਾਦਲ ਹੈ। ਉਹ ਕਾਂਗਰਸ ਤੇ ਦੂਜੇ ਪੱਖੋਂ ਨਿਸ਼ਾਨਾ ਸਾ ਪਤੇ ਅੰਮ੍ਰਿਤਪਾਲ ਤੋਂ ਵੱਧ ਨਿਸ਼ਾਨਾ ਲੱਗ ਰਿਹਾ ਹੈ। ਇਹ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਪਤਾ ਹੈ ਕਿ ਅਮਰਤਪਾਲ ਸਰਪਰਵਾਨ ਕਲੀ ਜੋ ਹੋ ਸਕਦਾ ਕਿ ਤੇ ਇਸ ਕਰਕੇ ਉਹਨੂੰ ਕਿਸੇ ਤਰੀਕੇ ਨਾਲ ਹੋਰ ਕੋਈ ਪਾਰਟੀਆਂ ਨਹੀਂ ਦੇਖੀਆਂ ਕਾਂਗਰਸ ਆ ਆਮ ਜੋ ਪੰਜਾਬ ਦੇ ਹਾਲਾਤ ਬਣਾ ਰਹੀ ਆ ਜਾ ਭਾਰਤੀ ਜਨਤਾ ਪਾਰਟੀ ਹੈ ਜੋ ਦੇਸ਼ ਦੇ ਜਿੱਦਾਂ ਦਾ ਮਾਹੌਲ ਸੱਜਿਆ ਜਾ ਰਿਹਾ ਉਹਨਾਂ ਦੇ ਖਿਲਾਫ ਕੋਈ ਨਹੀਂ ਗੱਲ ਕਰ ਰਹਾ ਇਹ ਖਾਲੀ ਅਮਰਪਾਲ ਕਿਉਂ ਦੇਖ ਰਿਹਾ ਹੈ ਕਿਉਂ ਅਮਰਪਾਲ ਹੀ ਉਹਨਾਂ ਨੂੰ ਪਤਾ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਦੀਆਂ ਨਜ਼ਰਾਂ 'ਚ ਲੋਕ ਉਹਨੂੰ ਬਹੁਤ ਪਿਆਰ ਕਰਦੇ ਐ ਇਸ ਕਰਕੇ ਉਹ ਜੋ ਆ ਲੋ ਇਲੈਕਸ਼ਨ ਜਿੱਤੇ ਹੋ ਜੇਲ੍ਹ 'ਚ ਬੈਠੇ ਐ ਮੀ ਲੋਕਾਂ ਨੇ ਸਭ ਤੋਂ ਵੱਧ ਵੋਟਾਂ ਨਾਲ ਜਿਤਾਣਾ ਕੋਈ ਇਹਨਾਂ ਦੀ ਨੀਂਦਰਾ ਹੋਈ ਪਈ ਹੈ ਲੱਗਦਾ ਵੀ ਸੁਨੀਲ ਸਿੰਘ ਬਾਦਲ ਉਹਨਾਂ ਨੇ ਵੀ ਐਮਪੀ ਸਾਰੀ ਲਹਿਰ ਤੇ ਜਿਹੜੀ ਇਸ ਤਰ੍ਹਾਂ ਦੇ ਖਾਲਸਾ ਵੀ ਰੋਸ ਕਰਾਉਣੀ ਚਾਹੀਦੀ ਤਾਂ ਕਿ ਲੋਕ ਭਾਪੇ ਪਰ ਜਿਹੜਾ ਕੋਈ ਬੰਦਾ ਆ ਪਹਿਲਾਂ ਧਰਮੀ ਹੋਊਗਾ وہی وہی ਦੁਧੀਆਂ ਨੂੰ ਕੋ ਪ੍ਰੇਸ਼ ਕਰ ਸਕਦਾ ਉਹ ਮੇਰੇ ਖਿਆਲ ਤੋਂ ਪਹਿਲਾਂ ਤੋਂ ਮਾਨੂੰ ਆਪ ਹੀ ਇਹ ਧਰਮੀ ਨਹੀਂ ਹੈ ਨਹੀਂ ਮੈਨੂੰ ਤਾਂ ਨਹੀਂ ਲੱਗਦਾ ਜੇ ਧਰਮੀ ਹੁੰਦੇ ਤਾਂ ਫਿਰ ਤੇ ਧਰਮ ਦੇ ਵਿਰੋਧੀ ਇਹੋ ਜਿਹੇ ਇਹੋ ਜਿਹੇ ਜੋ ਧਰਮ ਵਿਰੋਧੀਆਂ ਨਾ ਹਟਾ ਦੇ ਤੁਸੀਂ ਤੁਸੀਂ ਕੱਲ ਤਕਦੀਰ ਬਾਦ ਦੇ ਹੋਰਾਂ ਦਾ ਬਿਆਨ ਤੁਸੀਂ ਵੀ ਸੁਣਿਆ ਹੋਣਾ ਹੈਗਾ ਉਹ ਹੁਕਮਨਾਮੇ ਤੋਂ ਬਹੁਤ ਅਕਾਊਂਦਾ ਬਿਆਨ ਸੀ ਉਸ ਬਿਆਨ ਨੂੰ ਕਿਖ ਸੰਧਰਬ ਦੇਖਦੇ ਹੋ ਕੇ ਦੇਖਦੇ ਹੋ ਜਿਹੜਾ ਕਿਛੂ ਕੱਲ ਬੋਲੇ ਹੈਗੇ ਨੇ ਕਿ ਤੱਕ ਝੋਲੀ ਚਕਵਾ ਲਿਆ ਇਸ ਦਾ ਕੋਈ ਨੀਂਤੀ ਜਾਂ ਕੋਈ ਮੁਕੀਏ ਦੇਖਦੇ ਨਹੀਂ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀਤਾ ਕਿਉਂ ਨਹੀਂ ਉਹ ਕਈ ਸਾਲ ਮੁਕਰਦੇ ਰਹੇ ਉਹ ਜਿਹੜੀਆਂ ਲੋਕ ਗੁਰੂਗ੍ਰਾਮ ਸਾਹਿਬ ਮਾਰਕੀ ਦੇ ਦੇਬੀ ਤੇ ਸਿੱਟਾ ਬਣੀ ਉਹਨਾਂ ਦੀ ਵੀ 에ਰਪੋਰਟ ਆ ਸਾਰਾ ਕੁਝ ਇਹ ਹੈ ਇਹ ਤੇ ਹੁਣ ਇਹਨਾਂ ਲੋਕਾਂ ਲੋਕਾਂ ਨੂੰ ਭੁਲੇਖੇ ਚ ਰੱਖ ਦੋਸੀ ਹੁਣ ਉਹਨਾਂ ਨੇ ਗੁਰੂ ਘਰ ਦੇ ਕਬੂਲ ਲੈ ਲਏ ਤੇ ਫਿਰ ਵੀ ਸ਼ਾਇਦ ਗੁਰੂ ਕੋ ਮਾਫ਼ ਕਰਦੇ ਤੇ ਫਿਰ ਵੀ ਮੁਕਰਦੇ ਆ ਕਿ ਅਸੀਂ ਉੱਥੇ ਗਲਤੀ ਦਾ ਮੰਨ ਲਏ ਇਹ ਕੋਈ ਕੋਈ ਲੌਜੀਕ ਹੈ ਕਿ ਇੱਕ ਇੱਕ ਵੱਡਾ ਈਡਾ ਈਡਾ ਲੀਡਰ ਇਹ ਇੱਕ ਪਾਸੇ ਮੰਨ ਰਿਹਾ ਹੋਵੇ ਦੂਜੇ ਪਾਸੇ ਆ ਕੇ ਮੁਕਰ ਰਿਹਾ ਹੋਵੇ ਕਿ ਕੀ ਕੀ ਖੇਡ ਬਣਾਏ ਕਿ ਕਮਾਸ਼ਾ ਬਣਾ ਰੱਖਿਆ ਹੈ ਕੱਲ ਤੱਕ ਜਿਸ ਤਰ੍ਹਾਂ ਦਰਬਾਰ ਕੀਤੀ ਹੋਈ ਹੈ ਬੀਤੇ ਦਿਨਾਂ ਤੋਂ ਉਸ ਤਰ੍ਹਾਂ ਉਹਨਾਂ ਨੂੰ ਕਿਹਾ ਗਿਆ 352 ਨੂੰ ਕਿ ਉਹ ਦੇ ਜਿਹੜਾ ਕੁਛ ਦਿਨਾਂ ਤੋਂ ਹੋਇਆ ਇਹ ਇਹ ਜੇ ਤੁਸੀਂ ਦੇਖੋ ਕਿ ਸਾਰਾ ਗਾਂ ਜਿਹੜਾ ਦਾ ਇਹ ਸਾਰਾ ਗੋਸ਼ ਸਿੰਘ ਸਵਾਨਾਂ ਦੇ ਉੱਪਰ ਛੁੱਟ ਕੇ ਕਿਉਂਕਿ ਸੇ ਇੱਕ ਇਹਨਾਂ ਨੂੰ ਉਮੀਦ ਨਹੀਂ ਸੀ ਕਿ ਸਿੰਘ ਸਵਾਨ ਉੱਥੋਂ ਤੱਕ ਪਹੁੰਚ ਜਾਣਗੇ ਕਿ ਉਹ ਇਹਨਾਂ ਦੇ ਸਾਰੇ ਗਾਂ ਜਿਹੜੇ ਨੰਗੇ ਕਰ ਇੱਕ ਹੋ ਗਏ ਇਸ ਤਰ੍ਹਾਂ ਕਿ ਇਹਨਾਂ ਨੇ ਹੁਣ ਇਹਨਾਂ ਨੂੰ ਇਹ ਲੱਗਦਾ ਕਿ ਸਿੰਘ ਸਵਾਨ ਦੀ ਵਜ੍ਹਾ ਨਾਲ ਸਾਨੂੰ ਕੌਮਤ ਵੀ ਸਾਨੂੰ ਲੋਕਾਂ ਚ ਵੀ ਇਹ ਚੀਜ਼ ਹੈ ਕਿ ਨਮੋਸ਼ੀ ਆ ਇਸ ਤਰ੍ਹਾਂ ਕਿ ਅਸੀਂ ਇਹਦਾ ਉਲਟਾ ਹੈ ਕਿ ਸਿੰਘ ਸਵਾਨ ਦੇ ਉੱਪਰ ਹੀ ਦੋ SLA ਚ ਉਹਨਾਂ ਦੀ ਕਰਜ਼ਾਰਕੀ ਕਰਕੇ ਉਹਨਾਂ ਨੂੰ ਬੋਸ਼ੀ ਬਣਾਈ ਇਹ ਸਿੰਘ ਸਵਾਨ ਨੂੰ ਸਿੰਘ ਸਵਾਨ ਮੰਨਦੇ ਹੀ ਨਹੀਂ ਇਹ ਉਹਨਾਂ ਨੂੰ ਇੱਕ ਐਜੇ ਮੁਲਾਜ਼ਮ ਦੇ ਤੌਰ ਤੇ ਮੰਨ ਰਹੇ ਆ ਕਿ ਉਹ ਸਾਡੇ ਨੌਕਰ ਆ ਕਿ ਅਸੀਂ ਜਿੱਦੋਂ ਮਰਜ਼ੀ ਇਹਨਾਂ ਨੂੰ ਕੱਢ ਦਈਏ ਉਹਨੇ ਤੇ ਇਹਨਾਂ ਦੀ ਕੀ ਹੈ ਸਥਿਤੀ ਹੈ ਕਿ ਸਿੰਘ ਸਵਾਨ ਨੂੰ ਮੁਕਤਲ ਕਰਨ ਦੀ ਉਹਤੇ ਜੇ ਕੋਈ ਕਿਸੇ ਲੱਗਦੇ ਦੋਸ਼ ਪਹਿਲੀ ਗੱਲ ਤੋਂ ਜਿਹੜੇ ਉਹਨਾਂ ਤੇ ਦੋਸ਼ ਲਾਈ ਜਾ ਰਹੇ ਆ ਉਹ ਜਦੋਂ ਉਹਨਾਂ ਨੂੰ ਤੁਸੀਂ ਜਾਣਦਾ ਸੀ ਤੁਸੀਂ ਜਾਣਦਾ ਉਹਨਾਂ ਨੂੰ ਉਹ ਉਸ ਟਾਈਮ ਤੇ ਪਹਿਲਾਂ ਉਹਨਾਂ ਦੀ ਜਾਂਚ ਕਰਕੇ ਉਹ ਉਦੋਂ ਉਦੋਂ ਵੇਖਣਾ ਚਾਹੀਦਾ ਸੀ ਕਿ ਜੇ ਦੋਸਤੀ ਸੀ ਕਿਥੋਂ ਕਿੰਨੇ ਸਾਲ ਕਿਉਂ ਉਹਨਾਂ ਨੂੰ ਇਸ ਗੱਡੀ ਤੋਂ ਬਿਠਾ ਛੱਡਿਆ ਆਪਾਂ ਅੱਜ ਤੱਕ ਬੋਲਿਆ ਕਹੋ ਜਰਾ ਕਿਤਾ ਜਿਹੜਾ ਫਾਰਮੂਲਾ ਮੈਥੇ ਚੱਲਿਆ ਜਿਹਦੇ ਨਾਮ ਤੇ ਹੁੰਦਾ ਹੈ ਤੇ ਨਿਕਲੀ ਕੋਈ ਸਹੀ ਨਾ ਦੇ ਕੋਈ ਲੜੋ ਕੋਈ ਵੀ ਸਿਆਸੀ ਪਾਰਟੀ ਉਹਨਾਂ ਨੂੰ ਨਹੀਂ ਰਹਿ ਰਿਹਾ ਨਹੀਂ ਕਿ ਇਹ ਸਿਆਸੀ ਪਾਰਟੀ ਚੋਣ ਨਹੀਂ ਲਾ ਸਕਦੀ ਤੁਸੀਂ ਸਿਆਸੀ ਪਾਰਟੀ ਬੁਲਾ ਕੇ ਲੋਕੀਂ ਕਮਿਟੀ ਚੋਣਾਂ ਨਹੀਂ ਲੜੋਗੇ ਤੇ ਕਾਲੀ ਦਲ ਦਾ ਮਤਲਬ ਨਹੀਂ ਕਰੂਗੀ ਨਹੀਂ ਜਿੱਦਾਂ ਹੁਣ ਇਹ ਕਾਲੀ ਦਲ ਸਿਆਸੀ ਤੌਰ ਤੇ ਸਿਆਸੀ ਪਾਰਟੀ ਹੈ ਜਿੱਦਾਂ ਉਹ ਚੋਣ ਲਾਣਗੇ ਜਿਹੜਾ ਕੋਈ ਰਿਸ਼ਤਾ ਉਹ ਕੱਢਣ ਜੋ ਹੈ ਨਹੀਂ ਕੱਢਾਂਗੇ ਤੇ ਬਾਕੀ ਇਹ ਜਿਹੜੇ ਫੈਸਲਾ ਤੇ ਸੰਕਟਾਂ ਨੇ ਕਰਨਾ ਸੰਕਟਾਂ ਨੂੰ ਅੱਗੇ ਕੋਈ ਬਦਲ ਨਹੀਂ ਸੀ ਲੱਗਦਾ ਮੇਰੇ ਖਿਆਲ ਤਾਂ ਕਰਕੇ ਬੋਲ ਟਾਈਮ ਕਰਕੇ ਸਾਰੀਆਂ ਸੰਸਥਾਵਾਂ ਸਾਡੀਆਂ ਹਥਿਆਰ ਛੜੀਆਂ ਉਹਨਾਂ ਨੂੰ ਇਹਨਾਂ ਨੇ ਬਹੁਤ ਰਸਾਖਲ ਤੋੜ ਛੜਿਆ ਹੋ ਮੇਰਾ ਖਿਆਲ ਹੈ ਕਿ ਲੋਕਾਂ ਕੋਲ ਆਪਸ਼ਨ ਹੈਗੀਆ ਲੋਕ ਮੇਰੇ ਖਿਆਲ ਹੁਣ ਕਾਫੀ ਸਤ ਹੋ ਚੁੱਕੇ ਆ ਪਹਿਲਾ ਵਾਲੀ ਗੱਲ ਨਹੀਂ ਕਿ ਕਿ ਇਹਨਾਂ ਨੂੰ ਜਿਹੜਾ ਕਿ ਉਹ ਪੰਥ ਮੰਨੀ ਜਾਣਗੇ ਹੁਣ ਉਹਨਾਂ ਨੂੰ ਲੱਗੇ ਪਤਾ ਲੱਗੇ ਕਿ ਪੰਥ ਚ ਕੌਣ ਆ ਤੇ ਪੰਥ ਵਿਰੋਧੀ ਕੌਣ ਆ ਇਸ ਕਰਕੇ ਹੁਣ ਉਹ ਉਸ ਜਿਸ ਤਰੀਕੇ ਨਾਲ ਇਹਨਾਂ ਨੇ ਦੇਖੋ ਕਿ ਜੇ ਸਰੇਣਾ ਕਮੇਟੀ ਬਣੀ ਤਾਂ ਵੀ ਇਹਨਾਂ ਦੀਆਂ ਗਲਤੀਆਂ ਨੇ ਸਭ ਕੁਝ ਸਾਰਾ ਕੁਝ ਜਿਹੜਾ ਇਹਨਾਂ ਦੀ ਬਦੌਲਤੀ ਹੋਇਆ ਹੁਣ ਸਾਰਿਆਂ ਸੰਗਤਾਂ ਸਮਝਦੇ ਇਸ ਕਰਕੇ ਮੇਰੇ ਖਿਆਲ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਇਹ ਬਹੁਤ ਸੋਚ ਸਮਝ ਕੇ ਇਹ ਸੇਖ ਪੰਥ ਚੱਲੂਗਾ ਪਰ ਜੇਨੇ ਸਹਿਯੋਗ ਨਾਲ ਹੀ ਚੱਲਾਂਗੇ ਕਿ ਕੋਈ ਸਾਡੀ ਆਪਣੀ ਕੋਈ ਲਾਲਸਾ ਨਹੀਂ ਅਸੀਂ ਖਾਲਸਾ ਪੰਥ ਨੂੰ ਕਰੀਬ ਚਲਾ ਵਿੱਚ ਦੇਖਣਾ ਚਾਹੁੰਦੇ ਆ ਪਰ ਇਹ ਵੀ ਗੱਲ ਕਿ ਮੈਨੂੰ ਪਾਤੀ ਬਣਾਉਣੀਆਂ ਫੰਡ ਦੀ ਲੋੜ ਹੁੰਦੀ ਹੈ ਇਲੈਕਸ਼ਨਾਂ ਵਿੱਚ ਫੰਡ ਕਿੱਥੋਂ ਹੋਗਾ ਫੰਡ ਇਹ ਜਿਹੜੀ ਸੰਗਤਾਂ ਕੋਲ ਕੇਸ ਦੀ ਕਮੀ ਹੈਗੀ ਸੰਗਤਾਂ ਦੀ ਇਹ ਲੋਕ ਸਭਾ ਇਲੈਕਸ਼ਨ ਜਿਹੜੀ ਸਾਡਾ ਕੋਈ 1 ਰੁਪਿਆ ਵੀ ਨਹੀਂ ਸੀ ਇਹ ਸਾਰਾ ਕੁਝ ਇਹ ਚੀਜ਼ ਹੈ ਕਿ ਅਸੀਂ ਕੋਈ ਖਰਾਬਾ ਪਿਆ ਕੇ ਕੋਈ ਵੋਟਾ ਖਰੀਦ ਕੇ ਥੋੜੀ ਅਸੀਂ ਇਹ ਕੰਮ ਕਰਨਾ ਅਸੀਂ ਤਾਂ ਲੋਕਾਂ ਦੀ رائے ਨਾਲ ਸੰਗਤ ਦੇ ਸਹਿਯੋਗ ਨਾਲ ਹੀ ਅੱਗੇ ਵਧਣਾ ਇਸ ਕਰਕੇ ਕਿਸੇ ਦੀ ਵੀ ਜੋ ਸੰਘਰਸ਼ ਪੀਂਦੀ ਆ ਆ ਦੋ ਲੋਕ ਲੋਕ ਸਭਾ ਸੀਟਾਂ ਤੇ ਅਸੀਂ ਦੇਖਿਆ ਕਿ ਕੁਝ ਵੀ ਨਹੀਂ ਸਹੀਗਾ ਡਿਜੀਟਲ ਪਹੁੰਚ ਵਾਸਤੇ ਕੋਈ ਨਹੀਂ ਸਹੀਗਾ ਤੇ ਫਿਰ ਵੀ ਦੇਖੋ ਕਿੱਡੇ ਮਾਰਜਨਾਂ ਲੋਕਾਂ ਨੂੰ ਦੱਸਦੇ ਜੀ ਲੋਕ ਜਾਗਦੇ ਹੁੰਦੇ ਆ ਉਹਨਾਂ ਕੋਈ ਕਿਸੇ ਕੀ ਦੇਖਣ ਚ ਨਹੀਂ ਆਉਂਦੇ ਬਾਅਦ ਵਿੱਚ ਲੋਕਾਂ ਨੂੰ ਕਹਿਣਾ ਚਾਹੀਦਾ ਸੰਘਰਸ਼ ਨੂੰ ਕਹਿਣਾ ਚਾਹੀਦਾ ਇਸ ਸੰਘਤ ਨੂੰ ਵੀ ਕਹਿਣਾ ਕਿ ਜੋ ਪੰਜਾਬ ਦੇ ਹਾਲਾਤ ਪੰਜਾਬ ਦੇ ਹਾਲਾਤਾਂ ਨੂੰ ਇਹ ਕਿਸ ਚੰਗੇ ਪਾਸੇ ਤੋਰਨ ਵਾਸਤੇ ਆਪਾਂ ਤੁਹਾਡੇ ਸਾਰਿਆਂ ਦੇ ਹੱਥੇ ਜੋੜ ਦੀ ਲੋੜ ਆ ਆਪਾਂ ਸਾਰੇ ਜਣੇ ਰਲ ਮਿਲ ਕੇ ਧਰਮ ਜਾਤ ਮذਬਤ ਤੋਂ ਉੱਤੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਸਾਰੇ ਜਣੇ ਇੱਕ ਉਠ ਮੁੱਠ ਹੋਈਏ ਤੇ ਇੱਕ ਮੁੱਠ ਹੋ ਕੇ ਆਪਾਂ ਹੰਬੜਾ ਮਾਰੀਏ ਆਪਣੀ ਨੌਜਵਾਨੀ ਨਾਲ ਬਚਾਈਏ ਜੋ ਆਪਣੇ ਹਾਲਾਤ ਬਣੇ ਪਏ ਆ ਜੋ ਯੂਐਸਏ ਪ੍ਰਵਾਸੀ ਸਮੱਸਿਆ ਵਧ ਰਹੀ ਆ ਜਾਂ ਇਥੇ ਹੀ ਤੋਂ ਪ੍ਰਵਾਸ ਕਰ ਰਹੇ ਆ ਸਾਡੇ ਕਿਸੇ ਦਿਨ ਦੋਦੇ ਇਹਨਾਂ ਪੰਜਾਬੀਆਂ ਦੀ ਜਿਹੜਾ ਅਸਲੀ ਵਾਰਸ ਪੰਜਾਬ ਦੇ ਉਹਨਾਂ ਦੀ ਗਿਣਤੀ ਘਟ ਰਹੀ ਔਰ ਸਾਰੀ ਚਿੰਤਾ ਦਾ ਵਿਸ਼ਾ ਆਪਾਂ ਸਾਰੇ ਜਣੇ ਰਲ ਮਿਲ ਕੇ ਹੰਬੜਾ ਮਾਰੀਏ ਤਾਂ ਹੀ ਬਚਾ ਸਕਦੇ ਆ ਫਾਂਡਰ ਰੋਕਣ ਦੀ ਗੱਲ ਕੋਈ ਹੋਈ ਜਾ ਰਹੀ ਆ ਉਹ ਫਾਂਡਰ ਉਹ ਹੀ ਰੋਕਿਆ ਜਾ ਰਿਹਾ ਇਹ ਖੰਡ ਰੋਕਿਆ ਜਾ ਰਿਹਾ ਸਮਝੋ ਜੇ ਕੋਈ ਉਹ ਸਿਸਟਮ ਨਹੀਂ ਬਣਿਆ ਕਿ ਜਿਹਦੇ ਸ੍ਰੂਪ ਫੰਡ ਨੂੰ ਵਰਤਿਆ ਜਾ ਸਕੇ ਇਹਨਾਂ ਕਿਤੇ ਉਹ ਵੀ ਗੱਲ ਉੱਠ ਰਹੀ ਹੈ ਕਿ ਕਿਸੇ ਭਾਪੀ ਦੇ ਸੰਦਰਭ ਵਿੱਚ ਤੇ ਅੰਮ੍ਰਿਤ ਪਾਲ ਨੂੰ ਘਾਰ ਪੜਾਉਣ ਲਈ ਇਹ ਇਦਾਂ ਦੀ ਕੋਈ ਗੱਲ ਨਹੀਂ ਇਹ ਤੇ ਇਹ ਤੇ ਭਾਪੀ ਦੇ ਸੰਦਰਭ ਵਿੱਚ ਹੁੰਦੇ ਤਾਂ ਸਿਰ ਤੋਂ ਉਹਨਾਂ ਨੂੰ ਕੰਮ ਕਿ ਛੱਡ ਦਿੰਦੇ ਐ ਅਸੀਂ ਭਾਪੀ ਦੇ ਅਸੀਂ ਕਿਸ ਦੇ ਸਮਰਥਕ ਨਹੀਂ ਅਸੀਂ ਖਾਲਸਾ ਪੰਥ ਦੇ ਸਮਰਥਕ ਹਾਂ ਪੰਜਾਬ ਦੇ ਸਮਰਥਕ ਹਾਂ ਤੇ ਸਾਨੂੰ ਕੋਈ ਨਹੀਂ ਉਹ ਉਹ ਅਮਰ ਤੋਂ ਪਹਿਲਾਂ ਅੰਦਰ ਵੀ ਆਤੇ ਉਹ ਜਿੰਨਾ ਕਿ ਸਰਕਾਰਾਂ ਦੀ ਮਤਲਬ ਵੱਧ ਨਹੀਂ ਪਈ ਜਾਂਦੀ ਉਹਨਾਂ ਤੋਂ ਕੋਈ ਲੋਚ ਨਹੀਂ ਲੋਕਾਂ ਨੇ ਏਡੇ ਵੱਡੇ ਮਾਰਜਿਨ ਤੋਂ ਉਹਨਾਂ ਨੂੰ ਦਿਖਾਇਆ ਕਿ ਉਹ ਦੋਸ਼ੀ ਨਹੀਂ ਹੈ ਉਹ નિર્ਦੋਸ਼ ਹੈ ਇਸ ਕਰਕੇ ਲੋਕਾਂ ਨੇ ਇਹ ਏਡੇ ਵੱਡਾ ਉਹਨਾਂ ਨੂੰ ਹੰਗਾਰਾ ਦਿੱਤਾ ਕੇਂਦਰ ਪ੍ਰਕਾਰ ਦੇ ਮੰਤਰੀ ਵੀ ਲਗਾਤਾਰ ਚੁਕਾਨਾ ਨਾ ਜਿਹੜਾ ਕੱਡੇ ਵਾਲੇ ਸੋਚ ਕੇ ਆਜਿਓ ਇਹਦੇ ਪਰ ਕੀ ਕਰਨਾ ਚਾਹੁੰਦੇ ਇਹ ਤੇ ਮੈਂ ਸੋਚਦਾ ਕਿ ਸਾਡੀਆਂ ਰਾਜਨੀਤਿਕ ਪਾਰਟੀਆਂ ਦਾ ਫੇਲਿਅਰ ਹੈ ਕਿ ਜੋ ਅਸੀਂ ਆਪਣੀਆਂ ਸਾਦੀ ਮੰਗਾਂ ਵੀ ਨਹੀਂ ਮਨਾ ਸਕੇ ਤੇ ਜੋ ਸਾਡੇ ਕਿਸਾਨ ਰੋੜ ਰਹੇ ਆ ਸਾਡੇ ਜਗ੍ਹਾ ਜਗ੍ਹਾ ਤੇ ਕੰਮ ਹੀ ਨਾ ਮੂਰਤਾਂ ਲੱਗਾ ਵਾ ਤੇ ਸਾਡੀਆਂ ਰਾਜਨੀਤਿਕ ਤਰ੍ਹਾਂ ਤੇ ਆਪਣੇ ਬਸ ਕੁਰਸੀ ਚ ਚੁਬੀ ਸੀਮਤ ਰਹਿ ਗਈਆਂ ਇਸ ਕਰਕੇ ਮੇਰੇ ਖਿਆਲ ਹੈ ਕਿ ਸਾਡਾ ਜੋ ਪੋਲਿਟਿਕਲ ਸਟੇਟਿੰਗ ਦੀ ਚੰਗਾ ਹੋਵੇ ਵਧੀਆ ਹੋਵੇ ਈਮਾਨਦਾਰ ਹੋਵੇ ਤੇ ਮੇਰੇ ਖਿਆਲ ਹੈ ਕਿ ਸਾਡੇ ਕਿਸਾਨਾਂ ਨੂੰ ਸਾਡੇ ਜਵਾਨਾਂ ਨੂੰ ਨਾ ਜੇਲ੍ਹਾਂ ਚ ਰੋਣਾ ਨਾ ਪਵੇ ਨਾ ਹੋਵੇ ਕਿਸਾਨਾਂ ਨੂੰ ਰੋੜਾਂ ਦੇ ਰੋਣਾ ਪਵੇ ਤੇ ਮੇਰੇ ਖਿਆਲ ਹੈ ਕਿ ਬਹੁਤ ਖਾਤੀ ਤੇ ਮੈਨੂੰ ਲੱਗਦਾ ਕਿ ਇੱਥੇ ਹੁਣ ਵੀ ਸਾਨੂੰ ਕੁਝ ਲੱਗਿਆ ਨਹੀਂ ਦਿੱਖਿਆ ਕਿ ਸਾਨੂੰ ਇਹ ਆਪੋਨ ਆ ਰਹੀ ਹੈ ਕਿ ਕਿਸੇ ਕੌਂਸਲਾਨੀ ਲਈ ਮੀਟਿੰਗਾਂ ਜਿਨੀ ਜਾਣਾ ਹੈ ਇਦਾਂ ਦੇ ਹਾਲਾਤ ਫਿਰ ਵੀ ਮੈਨੂੰ ਲੱਗਦਾ ਬਹੁਤ ਵੱਡੀ ਤਦਾਦ ਚ ਲੋਕ ਆਉਣਗੇ ਬਹੁਤ ਤਗੜਾ ਹੰਗਾਰਾ ਜਿੱਥੇ ਵੀ ਜਲਦੀ ਮਿਲਦੇ ਸਾਨੂੰ ਲੋਕ ਆਪ ਮਹਾਰੇ ਲੋਕ ਆਉਣਗੇ ਕਿ ਅਸੀਂ ਤੇ ਇਹਨਾਂ ਜੋਗੇ ਨਹੀਂ ਇਹਨਾਂ ਸਮਰੱਥਾ ਨਹੀਂ ਕਿ ਅਸੀਂ ਕੋਈ ਉਹਨਾਂ ਦੀ ਕੋਈ ਅਰੇਂਜ ਕਰਕੇ ਦੇਈਏ ਪਰ ਮੇਰੇ ਖਿਆਲ ਕੋ ਲੋਕਾਂ ਚ ਬਹੁਤ ਵੱਡਾ ਅਸਰ ਹੈ ਕਿ ਆਪਾਂ ਜੀ ਤਰਫੋਂ ਹੋ ਕੇ ਪੀਏ ਦੇ ਇੱਕ ਰਾਲੇ ਕਰੀ ਲਈ 20 ਰੁਪਏ ਅਪੀ ਕਰਦਾ ਇਹੋ ਜੇ ਮਸਕੀ ਦਾ ਇਹ ਗੱਲ ਕਰਨੀ ਨਹੀਂ ਸਿੱਧੀ ਗੱਲ ਨਹੀਂ ਅਸੀਂ ਜੋ ਵੀ ਸਾਡੀ ਮੁਸੱਫਾ ਹੋਗੀ ਅਸੀਂ ਵੱਧ ਤੋਂ ਵੱਧ ਅਸੀਂ ਚਾਹੁੰਦੇ ਆ ਅਸੀਂ ਇਹ ਤੇ ਉਹ ਉਹ ਜਿਹੜਾ ਕਿ ਇੱਕ ਬਹੁਤ ਕਾਨੂੰਨ ਦਾ ਮਨੁੱਖੀ ਅਧਿਕਾਰਾਂ ਦਾ ਖਾਨ ਵਾਲੀ ਗੱਲ ਉਹਦੇ ਵਾਸਤੇ ਤੇ ਅਸੀਂ ਸਾਰੇ ਪੰਜਾਬੀਆਂ ਨੂੰ ਪੂਰੇ ਦੁਨੀਆ ਦੇ ਲੋਕਾਂ ਨੂੰ ਕਰਦੇ ਕਿ ਇਸ ਤੇ ਸਾਰਿਆਂ ਦਾ ਵਾਜਬ ਹੋਣੀ ਚਾਹੀਦੀ ਆ ਪੰਤਾ ਹੱਕ ਬਣਦਾ ਉਹ ਤੇ ਆਪਣਾ ਫਰਜ਼ਾਤਾ ਕਰਨ ਦਾ ਤੇ ਸਰਕਾਰਾਂ ਨੂੰ ਵੀ اپیل ਆ ਕਿ ਤੁਸੀਂ پنجاب ਨਾਲ ਬਹੁਤ ਵੱਡਾ ਬੇਇਨਸਾਫੀ ਕਰ ਰਹੇ ਹੋ ਕਿ ਜੋ ਉਹਨਾਂ ਦਾ ਦੋਸਤ ਸੀਗਾ ਉਹ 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 ਤੋਂ ਡਬਲ ਡਬਲ ਜਮਾ ਭੁਗਤਣ ਤੋਂ ਬਾਅਦ ਵੀ ਤੁਸੀਂ ਕੁਝ ਕਿਸੇ ਤਰ੍ਹਾਂ ਦੇ ਗੱਲ ਨਹੀਂ ਲਾ ਰਹੇ ਇਹ ਲੋਕਾਂ ਨੂੰ ਰੋੜਾਂ ਤੇ ਰੋਲ ਰਹਿ ਜੋ ਇਹ ਵੀ ਦੇਖਾ ਲਓ ਕਿ ਇਹ ਕਿਸੇ ਨਹੀਂ ਸਰਕਾਰ ਦਾ ਇਹ ਤੇ ਕੋਈ ਨਹੀਂ ਜਾਦੀ